ਜਿਹੜੇ ਕੰਮ ਸਰਕਾਰਾਂ ਨਹੀਂ ਕਰ ਸਕਦੀਆਂ, ਕਈ ਵਾਰ ਉਹ ਕੰਮ ਲੋਕ ਕਰਕੇ ਦਿਖਾ ਦਿੰਦੇ ਹਨ। ਪੇਂਡੂ ਖਿੱਤੇ ਦੇ ਲੋਕਾਂ ਨੂੰ ਸਵੈ ਰੁਜ਼ਗਾਰ ਦੇ ਯੋਗ ਬਣਾਉਣ ਦੇ ਲਈ ਪਿੰਡ ਅਖਾੜਾ ਦੇ ਬੱਕਰੀ ਪਾਲਕਾਂ ਨੇ ਸਰਕਾਰਾਂ ਤੇ ਆਸ ਰੱਖਣ ਦੀ ਬਜਾਏ ਆਪਣੇ ਹੱਥੀਂ ਆਪਣਾ ਆਪੇ ਕਾਜ ਸਵਾਰਨਾ ਸ਼ੁਰੂ ਕੀਤਾ ਹੈ। ਪਿੰਡ ਦੇ ਬੱਕਰੀ ਪਾਲਕਾਂ ਨੇ ਪਿੰਡ ਦੀ ਪੰਚਾਇਤ ਦੇ ਸਹਿਯੋਗ ਨਾਲ ਪਿੰਡ ਵਿੱਚ ਹੀ ਬੱਕਰੀਆਂ ਦੀ ਮੰਡੀ ਦੀ ਸ਼ੁਰੂਆਤ ਕਰ ਦਿੱਤੀ। ਇਸ ਮੰਡੀ ਵਿੱਚ ਪਹਿਲੀ ਵਾਰ ਲਗਭਗ ਤੀਹ ਪਿੰਡਾਂ ਦੇ ਬੱਕਰੀ ਪਾਲਕਾਂ ਨੇ ਹਿੱਸਾ ਲਿਆ। ਇਸ ਮੰਡੀ ਵਿੱਚ ਬੱਕਰੀ ਪਾਲਕ ਦਸ ਹਜ਼ਾਰ ਰੁਪਏ ਤੋਂ ਲੈ ਕੇ ਅੱਸੀ ਹਜ਼ਾਰ ਰੁਪਏ ਤੱਕ ਦੀਆਂ ਬੱਕਰੀਆਂ ਲੈ ਕੇ ਆਏ ਤੇ ਲਗਭਗ ਇੱਕ ਲੱਖ ਰੁਪਏ ਦੀ ਕੀਮਤ ਦੀ ਬੱਕਰੀ ਖਿੱਚ ਦਾ ਕੇਂਦਰ ਰਹੀ ਹੈ। ਇਸ ਮੌਕੇ ਤੇ ਪ੍ਰਬੰਧਕਾਂ ਦਾ ਕਹਿਣਾ ਹੈ ਕਿ ਸਾਨੂੰ ਬਹੁਤ ਖੁਸ਼ੀ ਹੈ ਕਿ ਇਸ ਨੂੰ ਬਹੁਤ ਵਧੀਆ ਹੁੰਗਾਰਾ ਮਿਲਿਆ ਹੈ, ਅਗਾਂਹ ਅਜਿਹਾ ਕਰਦੇ ਰਹਿਣਗੇ।
ਹਾਂਜੀ, ਅਸੀਂ ਬੱਕਰੀਆਂ ਦੀ ਮੰਡੀ ਪਹਿਲੀ ਵਾਰ ਕਰਵਾਈ ਆ। ਬੱਕਰੀਆਂ ਵਾਲੇ ਵੀਰ ਤੇ ਖਰੀਦਣ ਵਾਲੇ ਤੇ ਵੇਚਣ ਵਾਲੇ ਵੀਰ ਸਾਡੇ ਕੋਲੇ ਬਹੁਤ ਪਹੁੰਚੇ ਆ। ਸਾਨੂੰ ਇੰਨੀ ਉਮੀਦ ਨਹੀਂ ਸੀ ਕਿ ਅਸੀਂ ਪਹਿਲੀ ਮੰਡੀ ਤੇ ਇੰਨਾ ਇਕੱਠ ਕਰ ਲਵਾਂਗੇ, ਪਰ ਬੱਕਰੀਆਂ ਵਾਲੇ ਵੀਰ ਬਹੁਤ ਜ਼ਿਆਦਾ ਪਹੁੰਚੇ ਆ, ਖਰੀਦਣ ਵਾਲੇ ਤੇ ਵੇਚਣ ਵਾਲੇ। ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਆ ਕਿ ਅਜਿਹੇ ਕਿੱਤੇ ਸਾਡੇ ਬੱਚਿਆਂ ਨੂੰ ਸਰਕਾਰਾਂ ਚਲਾ ਕੇ ਦੇਣ, ਤਾਂ ਕਿ ਸਾਡੇ ਬੱਚਿਆਂ ਦਾ ਹੋਰ ਵੀ ਵੱਧ ਤੋਂ ਵੱਧ ਫਾਇਦਾ ਹੋ ਸਕੇ। ਅਸੀਂ ਬੱਚਿਆਂ ਨੂੰ ਵੀ ਬੇਨਤੀ ਕਰਦੇ ਹਾਂ। ਇਹ ਪੁਰਾਣੇ ਸਮਿਆਂ ਦੇ ਵਿੱਚ ਬੱਕਰੀਆਂ ਦੇ ਕਿੱਤੇ ਚੱਲਦੇ ਸਨ ਔਰ ਕਈ ਵਾਰ ਬੱਕਰੀਆਂ ਵਾਲਿਆਂ ਨੂੰ ਬਹੁਤਾ ਵਧੀਆ ਨਹੀਂ ਸੀ ਮੰਨਿਆ ਜਾਂਦਾ, ਪਰ ਹੁਣ ਦੁਬਾਰਾ ਫੇਰ ਪੜ੍ਹੇ ਲਿਖੇ ਬੱਚੇ ਬੱਕਰੀਆਂ ਦੇ ਫਾਰਮ ਬਣਾਉਣ ਲੱਗੇ ਆ। ਇਹ ਬਹੁਤ ਵਧੀਆ ਕੰਮ ਆ। ਅਸੀਂ ਸਾਰੇ ਬੱਕਰੀਆਂ ਪਾਲਣ ਵਾਲਿਆਂ ਨੂੰ, ਖਰੀਦਣ ਵਾਲਿਆਂ ਨੂੰ, ਵੇਚਣ ਵਾਲਿਆਂ ਨੂੰ ਬੇਨਤੀ ਕਰਦੇ ਆ ਵੀ ਇਸ ਕਿੱਤੇ ਨੂੰ ਦੁਬਾਰਾ ਅਪਣਾਇਆ ਜਾਵੇ, ਤਾਂ ਕਿ ਸਾਡੇ ਬੱਚੇ ਆਪਣੇ ਜੀਵਨ ਆ ਜਿਹੜੇ ਵਧੀਆ ਬਤੀਤ ਕਰ ਸਕਣ ਜੀ।